ਪਟਿਆਲੇ ਤੋਂ ਅੱਜ ਗਾਣਾ ਰਿਲੀਜ਼ ਕੀਤਾ ਜਾ ਰਿਹਾ ਹੈ। ਮੈਂ ਬਹੁਤ ਵਧਾਈ ਦਿੰਦਾ ਪ੍ਰੋਡਿਊਸਰ, ਡਾਇਰੈਕਟਰ, ਸਿੰਗਰਾਂ ਨੂੰ, ਕਿਉਂਕਿ ਇਹ ਬੜੀ ਮਿਹਨਤ ਨਾਲ ਕੰਮ ਕਰ ਰਹੇ ਨੇ। ਧੁੰਦ ਹੋਣ ਦੇ ਬਾਵਜੂਦ ਇਹ ਕਰਕੇ ਆਪਣੇ ਕੋਲ ਸਾਹਮਣੇ ਪੇਸ਼ ਕੀਤਾ ਇਹਨਾਂ ਨੇ। ਔਰ ਇਹਨਾਂ ਨੇ ਜਿਹੜਾ ਮੋਟੀ ਗੱਲ ਇਹ ਦੱਸੀ ਹੈ, ਜਿਹੜਾ ਅਸਲਾ ਮਿਸਯੂਜ਼ ਨਹੀਂ ਕੀਤਾ। ਇਸ ਦਾ ਮਤਲਬ ਇਹ ਹੁੰਦਾ ਵੀ ਰਾਤ ਨੂੰ ਸਾਡੇ ਘਰ ਕੋਈ ਚੋਰ ਵੜ ਜਾਏ, ਕੋਈ ਹੋਰ ਵੜ ਜਾਏ, ਇਸ ਕਰਕੇ ਯੂਜ਼ ਕਰਨਾ ਚਾਹੀਦਾ ਹੈ। ਫੁਕਰਾਪੰਤੀ ਵਾਸਤੇ ਨਹੀਂ ਯੂਜ਼ ਕਰਨਾ, ਇਹ ਸਲਮਾਨ ਸਾਹਿਬ ਦਾ ਕਹਿਣਾ ਹੈ।
ਜੀ ਜੀ।
ਗ੍ਰੇ ਸਾਹਿਬ, ਕੀ ਯੂਥ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੀ ਅੱਜ ਰਾਹ ਭਟਕ ਚੁੱਕੀ ਆ ਉਹਨੂੰ?
ਯੂਥ ਨੂੰ ਤਾਂ ਇਹ ਰੰਗਲਾ ਪੰਜਾਬ ਦਿਖਣਾ ਚਾਹੀਦਾ ਇਹਦੇ ਗਾਣੇ ਵਿੱਚ। ਰੰਗਲਾ ਪੰਜਾਬ ਸਾਡੇ ਚੀਫ ਮਿਨਿਸਟਰ ਸਾਹਿਬ ਦਾ ਖਾਸ ਮਕਸਦ ਹੈ ਵੀ ਰੰਗਲਾ ਪੰਜਾਬ ਬਣਾਓ, ਇਹ ਬਣਾ ਰਹੇ ਨੇ ਬੱਚੇ।
ਹਰਪਾਲ ਜੁਨੇਜਾ ਜੀ, ਬੜਾ ਵਧੀਆ ਉਹ ਗਾਣਾ।
ਪਰ ਮੈਨੂੰ ਮੌਕਾ ਅੱਜ ਮਿਲਿਆ ਜੀ।
ਇਹ ਗਾਣਾ ਤੁਹਾਡਾ ਲਿਖਿਆ ਹੋਇਆ ਜੀ?
ਹਾਂਜੀ ਸਰ, ਮੇਰਾ ਲਿਖਿਆ ਹੋਇਆ ਜੀ।
ਲਿਖਿਆ ਤੁਹਾਡਾ, ਗਾਇਆ?
ਸੁਰਮਾਨ ਜੀ ਨੇ ਗਾਇਆ ਜੀ, ਜਸ ਧਨੋਆ ਨੇ ਪ੍ਰੋਡਿਊਸ ਕਰਿਆ ਜੀ, ਜਸ਼ਨ ਇੰਟਰਟੇਨਮੈਂਟ ਤੇ ਗਾਣਾ ਆਉਣਾ ਜੀ।
ਮਿਊਜ਼ਿਕ ਕਿੰਨੀ ਦੇਰ ਦਾ ਗਾਣਾ ਜੀ ਇਹ?
ਮਿਊਜ਼ਿਕ ਨਿੱਕ ਦਾ ਜੀ, ਨਿੱਕ ਮਿਊਜ਼ਿਕ।
ਕਿੰਨੀ ਕੁ ਦੇਰ ਦਾ ਗਾਣਾ ਜੀ ਇਹ?
ਇਹ ਹੈਗਾ 3 ਮਿੰਟ 2 ਸੈਕਿੰਡ ਦਾ ਜੀ।
ਨਹੀਂ, ਤੁਸੀਂ ਇੱਕ ਚੀਜ਼ ਬੜੀ ਵਧੀਆ ਕੀਤੀ, ਪਟਿਆਲੇ ਤੇ ਗਾਣਾ ਗਾਇਆ, ਪਰ ਤੁਸੀਂ ਇਹ ਨਹੀਂ ਸੋਚਿਆ ਕਿ ਪਟਿਆਲੇ ਦਾ ਵੀ ਆਪਾਂ ਨੂੰ ਕੋਈ ਵਿਊ ਦੇਣਾ ਚਾਹੀਦਾ ਸੀ, ਕੋਈ ਪਟਿਆਲੇ ਦੇ ਉੱਪਰ ਗਾਣਾ ਗਾਇਆ ਜੀ?
ਸਰ, ਮੈਂ ਕਿਹਾ ਸੀਗਾ ਡਾਇਰੈਕਟਰ ਸਾਹਿਬ ਨੂੰ, ਉਹ ਕਹਿੰਦੇ ਵੀ ਆਪਾਂ ਉੱਥੇ ਸ਼ੂਟ ਵਧੀਆ ਹੋਊਗਾ, ਆਪਾਂ ਫਿਲਮ ਵਾਂਗੂ ਕਲਰ ਲੈਣੇ ਨੇ, ਵੀ ਆਪਾਂ ਉੱਥੇ ਸ਼ੂਟ ਕਰਾਂਗੇ।
ਅੱਗੇ ਕਰੋਗੇ ਪਟਿਆਲੇ ਦੀਆਂ ਅਲੱਗ-ਅਲੱਗ ਜਗ੍ਹਾ?
ਅੱਗੇ ਪਟਿਆਲੇ ਤੇ ਗਾਣਾ ਆਏਗਾ ਤਾਂ ਪਟਿਆਲੇ ਦੀ ਵੀਡੀਓ ਜ਼ਰੂਰ ਵਿੱਚ ਲਵਾਂਗੇ ਜੀ।
ਤੁਸੀਂ ਇਹ ਗਾਣਾ ਚਲਾਓ, ਹਿੱਟ ਕਰਾਓ ਜੀ। ਹਾਂ, ਮੇਰਾ ਨਾਮ ਹੈ ਜੀ ਸੁਨੀਲ ਠਾਕੁਰ ਜੀ।
ਇਹ ਗਾਣਾ ਤੁਸੀਂ ਡਾਇਰੈਕਟ ਕੀਤਾ ਸੀ?
ਹਾਂਜੀ ਸਰ, ਹਾਂਜੀ, ਬਿਲਕੁਲ ਜੀ।
ਕੀ ਲੱਗਦਾ ਵੀ ਅੱਜ ਕੱਲ੍ਹ ਜਿਵੇਂ ਪ੍ਰਮੋਟ ਹੋ ਰਹੇ ਹਥਿਆਰਾਂ ਦੇ ਉੱਤੇ ਗਾਣੇ, ਤੁਸੀਂ ਅਲੱਗ ਤਰ੍ਹਾਂ ਦਾ ਗਾਣਾ ਦੱਸਿਆ ਕਿ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ?
ਨਹੀਂ, ਅਸੀਂ ਨਾ ਐਕਚੁਅਲੀ ਹਥਿਆਰ ਗਾਣਾ ਸਾਡਾ ਵੀ ਹਥਿਆਰ ਤੇ ਹੈ, ਲੇਕਿਨ ਅਸੀਂ ਹਥਿਆਰ ਦੇ ਥਰੂ ਅਸੀਂ ਇੱਕ ਮੈਸੇਜ ਦਿੱਤਾ ਹੈ ਕਿ ਜਿਹੜਾ ਆਪਾਂ ਹਥਿਆਰ ਰੱਖਦੇ ਹਾਂ, ਆਪਣੀ ਸੇਫਟੀ ਲਈ ਰੱਖਦੇ ਹਾਂ, ਤੇ ਆਪਾਂ ਨੂੰ ਜਦੋਂ ਲੋੜ ਪਏ ਉਹਦੀ ਉਦੋਂ ਕੱਢੋ, ਪਰ ਕੱਢਣ ਤੋਂ ਬਾਅਦ ਵੀ ਚਲਾਉਣਾ ਕਿ ਨਹੀਂ ਚਲਾਉਣਾ, ਆਪਾਂ 100 ਵਾਰ ਸੋਚਣਾ ਕਿ ਅਗਰ ਬਿਨਾਂ ਚਲਾਈ ਕੰਮ ਚੱਲਦਾ ਤਾਂ ਠੀਕ ਹੈ, ਜਰਾ ਜ਼ਿਆਦਾ ਆਪਾਂ ਨੂੰ ਫੁਕਰਪਣਾ ਦੀ ਲੋੜ ਨਹੀਂ।
ਕੀ ਇਹ ਵਰਡ ਇਸ ਗਾਣੇ 'ਚ ਹੈਗੇ ਨੇ ਜਿਹੜੇ ਤੁਸੀਂ
ਹਾਂਜੀ, ਬਿਲਕੁਲ, ਹੁੱਕ ਲਾਈਨ ਇਹੀ ਹੈ ਜੀ।
ਕਿੰਨੇ ਪੈਰੇ ਇਸ ਗਾਣੇ ਦੇ ਜੀ?
ਇਹਦੇ ਜੀ ਦੋ ਪੈਰੇ ਆ ਜੀ, ਇੱਕ ਸਥਾਈ ਆ, ਦੋ ਅੰਤਰੇ ਆ, ਤਿੰਨ ਹੈ।
ਤੇ ਕੀ ਲਿਖਿਆ ਗਾਣਾ ਤੁਸੀਂ ਕੁਝ ਦੋ ਲਾਈਨਾਂ ਸਾਨੂੰ ਦੱਸੋਗੇ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਇਹ ਗਾਣੇ ਦੇ ਵਿੱਚ ਹੈਗੀਆਂ ਚੀਜ਼ਾਂ?
ਗਾਣਾ ਦੱਸਣ ਦਾ ਹੱਕ ਤਾਂ ਇਹਦਾ ਜੀ।
ਉਹ ਅਸੀਂ ਸਿੰਗਰ ਤੋਂ ਵੀ ਸੁਣਾਂਗੇ, ਸਿੰਗਰ ਤੋਂ ਵੀ ਸੁਣਾਂਗੇ, ਪਰ ਅਗਰ ਤੁਸੀਂ
ਜੱਟ ਪਟਿਆਲੇ ਤੋਂ ਬਿਲੋਂਗ ਕਰਦਾ ਜੀ, ਸਾਡੀ ਹੁੱਕ ਲਾਈਨ ਇਹ ਹੈ। ਫੁਕਰਪਣੇ ਚ ਨਹੀਂ, ਰੋਂਦ ਕੱਢਦਾ, ਜਿਵੇਂ ਰੋਂਦ ਕੱਢਦੇ ਨੇ ਨਾ ਫਾਲਤੂਗਿਰੀ ਚ ਕੱਢਿਆ ਤਾਂ ਜਿੱਥੇ ਵੀ ਵਿਆਹ 'ਚ ਚਲਾਤਾ, ਫੰਕਸ਼ਨ 'ਚ ਚਲਾਤਾ, ਗਾਣੇ ਦੇ ਮੂਹਰਤ ਤੇ ਚਲਾਤਾ, ਜਾਂ ਦੇਖਿਆ ਕਿ ਰੋਡ ਤੇ ਕੋਈ ਨਹੀਂ ਹੈ, ਉਹੀਓ ਚਲਾਤਾ, ਰੀਲਾਂ ਬਣਾਤੀਆਂ, ਉਹ ਉਸ 'ਤੇ ਹੈ ਜੀ। ਆਪਾਂ ਉਹ ਚੀਜ਼ ਬੰਦ ਕਰਨ ਲਈ ਆਪਾਂ ਇਹ ਗਾਣਾ ਬਣਾਇਆ।
ਤੁਹਾਡਾ ਕਿਹੜੀ ਪ੍ਰੋਡਕਸ਼ਨ ਔਰ ਕਿਹੜਾ ਗਾਣਾ ਤੁਸੀਂ ਅੱਜ ਰਿਲੀਜ਼ ਕਰਨ ਆਏ ਪਟਿਆਲੇ?
ਸਰ ਜੀ, ਆਪਣੀ ਪ੍ਰੋਡਕਸ਼ਨ ਹਾਊਸ ਹੈਗੀ ਹੈ ਜਸ਼ਨ ਇੰਟਰਟੇਨਮੈਂਟ ਤੇ ਮੇਰਾ ਨਾਮ ਹੈ ਜੀ ਬਿੱਟੂ ਰੰਧਾਵਾ ਜੀ। ਤੇ ਅਸੀਂ ਅੱਜ ਜੱਟ ਪਟਿਆਲੇ ਤੋਂ ਗਾਣਾ ਰਿਲੀਜ਼ ਕਰ ਰਹੇ ਹਾਂ ਜੀ, ਤੇ ਬਹੁਤ ਪਿਆਰਾ ਗਾਣਾ ਹੈ, ਪਟਿਆਲੇ ਤੇ ਲਿਖਿਆ ਹੈ। ਸਾਰਿਆਂ ਨੂੰ ਬੇਨਤੀ ਹੈ, ਜਰੂਰ ਸ਼ੇਅਰ ਕਰਿਓ।
ਇਹ ਪਟਿਆਲੇ ਦੇ ਕਿੱਥੇ ਕਿੱਥੇ ਜਿਹੜੇ ਇਵੈਂਟ ਜਿਹੜੇ ਤੁਸੀਂ ਕੀਤੇ ਨੇ, ਪਟਿਆਲੇ ਦਾ ਜਿਹੜਾ ਗਾਣਾ ਤੁਸੀਂ ਬਣਾਇਆ ਇਹ ਪਟਿਆਲੇ ਦੇ ਕਿਹੜੀਆਂ ਕਿਹੜੀਆਂ ਥਾਵਾਂ ਜਿਹੜੀਆਂ ਤੁਸੀਂ ਦਿਖਾਈਆਂ ਉਰੇ ਪਟਿਆਲੇ ਦੇ ਵਿੱਚ?
ਸਰ ਜੀ, ਅਸੀਂ ਇਹ ਸਟੂਡੀਓ ਸ਼ੂਟ ਕੀਤਾ ਜੀ ਤੇ ਅਸੀਂ ਪਟਿਆਲੇ ਦੀ ਕੋਈ ਜਗ੍ਹਾ ਨਹੀਂ ਦਿਖਾਈ।
ਤੇ ਸਾਨੂੰ ਉੱਥੇ ਵਧੀਆ ਲੱਗਿਆ, ਅਸੀਂ ਉੱਥੇ ਹੀ ਸ਼ੂਟ ਕਰ ਲਿਆ ਜੀ।
ਮੈਸੇਜ ਕੀ ਹੈ ਸਰ ਗਾਣੇ ਦਾ ਜੀ?
ਗਾਣੇ ਦਾ ਮੈਸੇਜ ਹੈ ਜੀ, ਪਟਿਆਲਾ ਸ਼ਾਹੀ ਸ਼ਹਿਰ ਹੈ, ਇੱਥੇ ਅਣਖ ਵਾਲੇ ਲੋਕ ਰਹਿੰਦੇ ਨੇ ਜੀ ਤੇ ਨਾ ਕਿਸੇ ਤੋਂ ਡਰਦੇ ਨੇ, ਨਾ ਕਿਸੇ ਨੂੰ ਡਰਾਉਂਦੇ ਨੇ ਜੀ।
ਇਹ ਗਾਣਾ ਜਿਹੜਾ ਸਿੰਗਰ ਨੇ ਗਾਇਆ, ਕਿ ਉਹਦਾ ਪਹਿਲਾ ਗਾਣਾ ਕਿ ਪਹਿਲਾਂ ਵੀ ਗਾਣੇ ਗਾਏ ਆ ਜੀ ਉਹਨਾਂ ਨੇ?
ਕਾਰ ਤੋਂ ਗਾਣੇ ਰੱਖਦੇ ਪਰ ਚਲਾਉਂਦੇ ਨਹੀਂ, ਉਹ ਹੈ ਮੈਸੇਜ।
ਹਾਂਜੀ, ਮੈਸੇਜ ਇਹ ਹੈ ਜੀ, ਅਸੀਂ ਵੀ ਜਿਵੇਂ ਆਪਣੇ ਕੋਲ ਲੋਕ ਅਸਲਾ ਰੱਖਦੇ ਨੇ, ਫੁਕਰਪੁਣਾ ਕਰਦੇ ਨੇ, ਵੀ ਅਸੀਂ ਉਹ ਮੈਸੇਜ ਦਿੱਤਾ ਹੈ ਕਿ ਅਸਲਾ ਰੱਖਦੇ ਹਾਂ ਅਸੀਂ ਪਰ ਫੁਕਰਪੁਣਾ ਨਹੀਂ ਕਰਦੇ।
ਤਾਂ ਸਿੰਗਰ ਦਾ ਕੀ ਨਾਮ ਹੈ? ਕੀ ਇਹਨਾਂ ਨੇ ਪਹਿਲਾਂ ਵੀ ਕੋਈ ਗਾਣੇ ਗਾਏ ਨੇ ਕਿ ਉਹਨਾਂ ਦਾ ਪਹਿਲਾ ਗਾਣਾ ਜੀ ਇਹ?
ਇਹਨਾਂ ਦੇ ਜੀ ਦੋ ਗਾਣੇ ਆਏ ਨੇ ਪਹਿਲਾਂ, ਇੱਕ ਵਿਨ ਸੀਗਾ ਤੇ ਤੀਜਾ ਗਾਣਾ ਹੁਣ ਇਹਨਾਂ ਨੇ ਆਪਣਾ ਕੀਤਾ ਜੀ। ਸਿੰਗਰ ਦਾ ਨਾਮ ਹੈ ਸੁਰਮਾਨ ਜੀ।
ਇਹ ਸੁਰਮਾਨ ਜੀ ਕਿੱਥੋਂ ਬਿਲੋਂਗ ਕਰਦੇ ਆ ਜੀ?
ਇਹ ਘਨੌਰ ਤੋਂ ਨੇ ਜੀ।
ਜ਼ਿਲ੍ਹਾ ਪਟਿਆਲਾ ਜੀ।
ਜ਼ਿਲ੍ਹਾ ਪਟਿਆਲਾ ਹੀ ਹੈ ਜੀ ਇਹਨਾਂ ਦਾ ਵੀ।
ਤੁਹਾਨੂੰ ਸ਼ੌਂਕ ਕਿੱਦਾਂ ਪਿਆ ਜੀ ਇਹ?
ਸਮਾਨ ਹੈ ਜੀ।
ਸਲਮਾਨ ਜੀ, ਤੁਸੀਂ ਇੱਕ ਪਟਿਆਲੇ ਨੂੰ ਲੈ ਕੇ ਇੱਕ ਗਾਣਾ ਰਿਲੀਜ਼ ਕਰ ਰਹੇ ਹੋ ਅੱਜ।
ਜੀ ਸਰ।
ਕੀ ਖਾਸੀਅਤ ਹੈ, ਨੌਜਵਾਨ ਕਿਸ ਇਸ ਗਾਣੇ ਨੂੰ ਸੁਣੋ?
ਸਰ, ਵੈਸੇ ਤਾਂ ਮੈਂ ਮੈਸੇਜ ਦੇਣ ਦੇ ਕਾਬਿਲ ਨਹੀਂ, ਕਿਉਂਕਿ ਸਾਰੇ ਹੀ ਅੱਜ ਦੇ ਯੰਗਸਟਰਸ ਔਰ ਜਿੰਨੀ ਵੀ ਜਨਤਾ ਹੈ ਨਾ, ਸਾਰੇ ਬਹੁਤ ਸਮਝਦਾਰ ਨੇ, ਹੈ ਨਾ ਜੀ। ਤੇ ਮੈਂ ਉਸ ਚੀਜ਼ ਲਈ ਆਪਣੇ ਆਪ ਨੂੰ ਕੈਪੇਬਲ ਨਹੀਂ ਸਮਝਦਾ ਕਿ ਮੈਂ ਕਿਸੇ ਨੂੰ ਮੈਸੇਜ ਦੇ ਸਕਾਂ। ਬਟ ਇੱਦਾਂ ਸਰ, ਇਸ ਗਾਣੇ 'ਚ ਗੱਲ ਹੋਈ ਆਪਣੇ ਪਟਿਆਲਾ ਰਾਇਲ, ਸਾਰੇ ਹੀ ਜਾਣਦੇ ਹੈ ਨਾ ਕਿ ਪਟਿਆਲਾ ਸ਼ਹਿਰ ਜਿਹੜਾ ਰਾਇਲ ਸ਼ਹਿਰ ਹੈ, ਤੇ ਇਹਦੇ 'ਚ ਬਸ ਫੁਕਰਪੁਣੇ ਦੀ ਗੱਲ ਕੀਤੀ ਹੈ ਭਾਜੀ। ਕਈ ਮਿਸਯੂਜ਼ ਕਰਦੇ ਆ ਹਥਿਆਰਾਂ ਦਾ, ਹਨਾ। ਇਹਦੇ 'ਚ ਜਦੋਂ ਤੁਸੀਂ ਵੀਡੀਓ ਦੇਖੋਗੇ ਨਾ, ਜਦੋਂ ਉਹਦੇ 'ਚ ਡਾਇਰੈਕਟਲੀ ਸਿੱਧਾ ਸਾਫ਼-ਸਾਫ਼ ਕਨਵੇ ਕੀਤਾ ਹੋਇਆ ਕਿ ਆਪਾਂ ਫੁਕਰਪਣੇ ਲਈ ਨਹੀਂ ਹਥਿਆਰ ਰੱਖ ਰਹੇ ਹੈਗੇ, ਕਿਸੇ ਦੀ ਹੈਲਪ ਲਈ ਔਰ ਆਪਣੀ ਸੇਫਟੀ ਲਈ ਹਮੇਸ਼ਾ ਯੂਜ਼ ਕਰਦੇ ਹਾਂ ਆਪਾਂ ਵੈਪਨ ਜਦੋਂ ਵੀ ਕਰਦੇ ਹਾਂ, ਹਨਾ। ਹੁਣ ਅਗਰ ਬਿਲਕੁਲ ਬੈਨ ਦੀ ਕਰਦੇ ਹਾਂ, ਵੈਸੇ ਤਾਂ ਕਲਚਰ ਇੱਦਾਂ ਸਿਸਟਮ ਹੈਗਾ ਆਪਣਾ ਹਥਿਆਰ ਦਾ ਕਿ ਬੈਨ ਹੀ ਹੋਣੀ ਚਾਹੀਦੀ ਹੈ ਤਕਰੀਬਨ ਨਾ। ਬਟ ਅਗਰ ਬੰਦੇ ਨੂੰ ਕੋਈ ਪ੍ਰੋਬਲਮ ਹੋ ਜੇ ਜਾਂ ਕੋਈ ਕਿਸੇ ਤੇ ਅਟੈਕ ਕਰਦੇ, ਤਾਂ ਆਪਣੇ ਕੋਲ ਸੇਫਟੀ ਦਾ ਕੁਝ ਹੋਣਾ ਚਾਹੀਦਾ ਨਾ ਸਾਧਨ।
ਇਹੋ ਜਿਹੀਆਂ ਸੇਫਟੀ ਦੋ ਲਾਈਨਾਂ ਸੁਣਾ ਦੋਗੇ ਜੀ ਤੁਹਾਡੇ ਗਾਣੇ ਦੀਆਂ ਪਲੀਜ਼?
ਤੇ ਉਦੋਂ ਲਈ ਹਾਂਜੀ ਸਰ।
ਤੁਹਾਡੇ ਦੋ ਲਾਈਨਾਂ ਗਾਣੇ ਦੀਆਂ, ਇਹੋ ਜਿਹੀ ਸੇਫਟੀ ਜਿਹੜੀ ਤੁਸੀਂ ਕਹਿ ਰਹੇ ਹੋ, ਸੁਣਾ ਦੋਗੇ ਸਾਨੂੰ?
ਸੇਫਟੀ ਇਨ ਦਾ ਸੈਂਸ, ਮੈਂ ਸਰ ਇਹ ਚੀਜ਼ ਕਹਿ ਰਿਹਾ ਕਿ ਅਗਰ ਕੋਈ ਤੁਹਾਡੇ ਤੇ ਵਾਰ ਕਰ ਰਿਹਾ, ਫੋਰ ਐਗਜ਼ਾਮਪਲ ਸਰ, ਲਾਈਨ ਵੀ ਸੁਣਾਉਂਦਾ ਸਰ, ਮੈਂ ਲਾਈਵ ਵੀ ਸੁਣਾਉਂਗਾ ਤੁਹਾਨੂੰ ਗਾਣਾ। ਵੈਸੇ ਮੈਂ ਤੁਹਾਨੂੰ ਜੋ ਲਿਰਿਕਸ ਨੇ ਉਹ ਸੁਣਾਉਂਗਾ, ਕਿਉਂਕਿ ਉਸ ਤੋਂ ਚੇਂਜ ਮੈਂ ਬਿੱਟੂ ਭਾਈ ਦੀ ਪਰਮਿਸ਼ਨ ਤੋਂ ਬਗੈਰ ਮੈਂ ਲਿਰਿਕਸ ਨਾਲ ਛੇੜਛਾੜ ਨਹੀਂ ਕਰ ਸਕਦਾ, ਹਨਾ। ਤੇ ਜਿੱਦਾਂ ਮੈਂ ਸਿਰਫ ਗਾਣੇ ਦੀ ਤੁਹਾਨੂੰ ਡਿਲੀਵਰ ਕਰ ਦੂੰਗਾ ਲਾਈਨਸ ਮੈਂ ਗਾ ਕੇ ਪ੍ਰੋਪਰ। ਤੇ ਬਸ ਇਹੀ ਸੀਗਾ ਮੈਸੇਜ ਮੇਰਾ ਹਥਿਆਰਾਂ ਵਾਸਤੇ ਜੀ ਆ ਸੀਗਾ ਕਿ ਮਿਸਯੂਜ਼ ਨਹੀਂ ਕਰਨਾ ਚਾਹੀਦਾ। ਜਦੋਂ ਲੋੜ ਹੈ ਜਾਂ ਕਿਸੇ ਤੇ ਅਤਿਆਚਾਰ ਹੋ ਰਿਹਾ, ਉਦੋਂ ਆਪਾਂ ਉਹਦੀ ਹੈਲਪ ਲਈ ਆਪਾਂ ਯੂਜ਼ ਕਰ ਸਕਦੇ ਹਾਂ, ਹਨਾ। ਬਾਕੀ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਤੁਹਾਨੂੰ ਸਾਰਾ ਸਮਝ ਆਊਗਾ।
ਸਰ, ਹਥਿਆਰ ਅਸੀਂ ਕਹਿੰਦੇ ਹਾਂ, ਜਿਹੜੇ ਹਥਿਆਰ ਜਿਨ੍ਹਾਂ ਨੇ ਰੱਖੇ ਹੋਏ ਆ ਨਾ, ਉਹਨਾਂ ਨੂੰ ਆਪਾਂ ਹੁਣ ਕੈਂਸਲ ਤਾਂ ਕੋਈ ਨਹੀਂ ਕਰਾਉਂਦਾ, ਫਿਰ ਤਾਂ ਗੌਰਮੈਂਟ ਹੀ ਕਰਾ ਦੇ ਜੇ ਇੱਦਾਂ ਹੋਏ ਤਾਂ। ਪਰ ਉਹ ਰੱਖੇ ਹੋਏ ਆ, ਉਹਨੂੰ ਚਲਾਓ ਨਾ ਐਕਸਟਰਾ ਫਾਲਤੂ ਸ਼ੋਅ ਕਰਨ ਲਈ, ਹੈ ਨਾ। ਅੰਦਰ ਹੀ ਰੱਖੋ, ਜਦੋਂ ਲੋੜ ਪਏ ਕੱਢ ਲਓ, ਉਦੋਂ ਵੀ ਚਲਾਓ ਨਾ। ਬਿਨਾਂ ਚਲਾਏ ਕੰਮ ਸਰਦਾ ਤਾਂ ਠੀਕ ਹੈ, ਠੀਕ ਹੈ ਨਾ। ਐ ਸ਼ੋਅ ਕਰਨ ਦੀ ਲੋੜ ਨਹੀਂ, ਫੁੱਕਰਬਾਜੀ ਦੀ ਲੋੜ।
ਇਸ ਗਾਣੇ ਤੋਂ ਕੀ ਨੌਜਵਾਨ ਪੀੜ੍ਹੀ ਕੀ ਸੇਧ ਲੈ ਸਕਦੀ ਹੈ?
ਬਸ ਜਿਨ੍ਹਾਂ ਕੋਲ ਰਿਵੋਲਵਰ ਹੈ ਨਾ ਜੀ, ਉਹ ਰਿਵੋਲਵਰ ਚਲਾਉਣਾ ਬੰਦ ਕਰ ਦੇਣਗੇ ਤੇ ਜਿਹੜੇ ਪਟਿਆਲੇ ਦੇ ਬੰਦੇ ਆ ਜੀ, ਉਹ ਪ੍ਰਾਊਡ ਫੀਲ ਕਰਨਗੇ ਸਾਡੇ ਸ਼ਹਿਰ ਤੇ ਗਾਣਾ ਹੀ, ਜੱਟ ਪਟਿਆਲੇ ਤੋਂ ਬਿਲੋਂਗ ਕਰਦਾ। ਬਸ ਆਹੀ ਗੱਲ ਹੈ ਜੀ, ਹੋਰ ਜ਼ਿਆਦਾ ਵੱਡਾ ਮੈਸੇਜ।
ਪ੍ਰਾਊਡ ਕਿਸ ਤਰ੍ਹਾਂ ਫੀਲ ਕਰਨਗੇ? ਤੁਸੀਂ ਪਟਿਆਲਾ ਦਾ ਇੱਕ ਵੀ ਸੀਨ ਵਿੱਚ ਸ਼ੂਟ ਨਹੀਂ ਕੀਤਾ, ਨਾ ਕੋਈ ਤੁਸੀਂ ਕਿਲ੍ਹਾ ਦਿਖਾਇਆ, ਨਾ ਕੋਈ ਸ਼ੇਰਾਂ ਵਾਲਾ ਗੇਟ, ਨਾ ਕੋਈ ਸ਼ੀਸ਼ ਮਹਿਲ, ਨਾ ਕੋਈ ਲੋਕੇਸ਼ਨ ਪਟਿਆਲੇ ਦੀ ਦਿਖਾਈ ਹੈ।
ਨਹੀਂ ਸਰ, ਪਟਿਆਲੇ ਦੀ ਨਹੀਂ ਕਰਨਾ ਚਾਹੀਦਾ ਸੀਗਾ ਜੀ, ਸਾਡੀ ਮਜਬੂਰੀ ਸੀ ਜੀ, ਅਸੀਂ ਸਟੂਡੀਓ 'ਚ ਕੀਤਾ।
ਤੁਹਾਨੂੰ ਚਾਹੀਦਾ ਸੀ ਵੈਸੇ? ਕੀ ਮਜਬੂਰੀ ਸੀ?
ਮੀਂਹ ਦਿਖਾ ਰਹੇ, ਬਾਰਿਸ਼ ਪੈ ਗਈ ਸੀ।
ਵਨ ਡੇ ਸ਼ੂਟਿੰਗ ਸਾਰੀ?
ਨਹੀਂ ਜੀ ਨਹੀਂ, ਡੇਢ ਦਿਨ, ਮਤਲਬ ਡੇਢ ਸ਼ਿਫਟ ਕੀਤੀ ਹੈ।
ਨਾਲੇ ਸਰ ਫੋਰਨ ਬੈਠੇ ਬੈਠੇ, ਪਰ ਬਿਲੋਂਗ ਤਾਂ ਪਟਿਆਲੇ ਤੋਂ ਕਰਦੇ ਆ ਨਾ।
Day night ਕੀਤੀ।
ਮੈਸੇਜ।